ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ Kuchh Galan Dil Diya। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਕਹਾਣੀ ਬਾਰੇ ਜਿਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਹੋ ਸਕੇ ਤਾਂ ਇਸ ਕਹਾਣੀ ਨੂੰ ਪੂਰਾ ਸੁਣਿਆ ਜਾਵੇ ਤਾਂ ਜੋ ਕਹਾਣੀ ਵਿੱਚ ਸੁਨੇਹਾ ਹੈ ਉਸ ਬਾਰੇ ਜਾਣਿਆ ਜਾ ਸਕੇ। ਇਹ ਕਹਾਣੀ ਹੈ Sarbjit Kaur ਦੀ, ਜਿਸ ਨੂੰ ਲੋਕ ਨੂਰ ਹੁਸੈਨ ਵੀ ਕਹਿੰਦੇ ਹਨ। ਉਹੀ Sarbjit Kaur ਜਿਹੜੀ Pakistan ਜਾ ਕੇ ਨਾਸਿਰ ਹੁਸੈਨ ਨਾਲ ਨਿਕਾਹ ਕਰ ਲੈਂਦੀ ਹੈ, ਜਦੋਂ ਕਿ ਨਾਸਿਰ ਹੁਸੈਨ ਦੇ ਤਿੰਨ ਬੱਚੇ ਅਤੇ ਇੱਕ ਪਤਨੀ ਪਹਿਲਾਂ ਹੀ ਮੌਜੂਦ ਹਨ। ਦੋਸਤੋ, ਸ਼ੁਰੂ ਕਰੀਏ ਉਸ ਦਿਨ ਤੋਂ। Sarbjit Kaur ਜ਼ਿਲ੍ਹਾ ਕਪੂਰਥਲਾ, ਪਿੰਡ ਅਨਾਮੀਪੁਰ ਦੀ ਰਹਿਣ ਵਾਲੀ ਸੀ। ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਅਟਾਰੀ ਬਾਰਡਰ ਦੇ ਰਸਤੇ ਪੁਰਬ ਦੇ ਮੌਕੇ Pakistan ਜਾਣ ਦਾ ਕਾਰਨ ਦੱਸ ਕੇ ਘਰੋਂ ਨਿਕਲ ਜਾਂਦੀ ਹੈ। ਪਰ ਦੋਸਤੋ, Pakistan ਪੁੱਜਦੇ ਹੀ ਗੱਲ ਕਿਸੇ ਹੋਰ ਪਾਸੇ ਮੁੜ ਜਾਂਦੀ ਹੈ। ਉੱਥੇ ਉਹ ਆਪਣੇ ਆਸ਼ਿਕ ਕੋਲ ਚਲੀ ਜਾਂਦੀ ਹੈ। ਆਸ਼ਿਕ ਉਸ ਨੂੰ ਵਕੀਲ ਕੋਲ ਲੈ ਜਾਂਦਾ ਹੈ, ਜਿੱਥੇ ਕਿ ਉਹ ਆਪਣਾ ਧਰਮ ਪਰਿਵਰਤਨ ਕਰਦੀ ਹੈ ਤੇ ਨਾਸਿਰ ਹੁਸੈਨ ਨਾਲ ਨਿਕਾਹ ਕਰ ਲੈਂਦੀ ਹੈ। ਪਰ ਦੋਸਤੋ, ਇੱਥੇ ਇੱਕ ਸਵਾਲ ਖੜਾ ਹੁੰਦਾ ਹੈ, ਕੀ ਇਹ ਰਸਤਾ ਸਹੀ ਸੀ? ਕੀ ਇਹ ਫੈਸਲਾ ਉਸ ਦੀ ਜ਼ਿੰਦਗੀ ਨੂੰ ਸੁੱਖ ਦੇਵੇਗਾ? ਜਿਹੜਾ ਬੰਦਾ ਆਪਣੇ ਗੁਰੂ ਦਾ ਨਹੀਂ ਹੋ ਸਕਦਾ, ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਨਹੀਂ ਹੋ ਸਕਦਾ, ਉਹ ਕਿਸੇ ਹੋਰ ਦਾ ਕਿਵੇਂ ਹੋਵੇਗਾ? ਇਹ ਗੱਲ ਨਾਸਿਰ ਹੁਸੈਨ ਦੇ ਗੁਆਂਢੀਆਂ ਨੇ Pakistan ਦੇ ਰਿਪੋਰਟਰ ਨੂੰ ਇੱਕ ਸਾਫ਼-ਸਾਫ਼ ਸ਼ਬਦਾਂ ਵਿੱਚ ਦੱਸੀ ਹੈ। ਨਾਸਿਰ ਹੁਸੈਨ ਦੀ ਹਕੀਕਤ ਜੋ ਲੋਕਾਂ ਨੇ ਦੱਸੀ। ਗੁਆਂਢੀਆਂ ਮੁਤਾਬਿਕ ਨਾਸਿਰ ਹੁਸੈਨ ਪਿਛਲੇ ਅੱਠ ਸਾਲਾਂ ਤੋਂ Sarbjit Kaur ਦੇ ਨਾਲ ਗੱਲ ਕਰਨ ਦੇ ਕਾਰਨ ਲੜਾਈ ਦੇ ਮੁੱਦਿਆਂ ਵਿੱਚ ਫਸਿਆ ਹੋਇਆ ਹੈ। ਉਸ ਦੀ ਪਤਨੀ ਪਿਛਲੇ ਸੱਤ ਸਾਲਾਂ ਤੋਂ ਮਾਇਕੇ ਬੈਠੀ ਸੀ, ਕਿਉਂਕਿ ਉਸ ਦੇ ਲੜਾਈ ਝਗੜੇ ਮੁੱਕਣ ਦਾ ਨਾਂ ਨਹੀਂ ਲੈਂਦੇ। ਨਾਸਿਰ ਹੁਸੈਨ ਇੱਕ ਦਿਹਾੜੀਦਾਰ ਮਜ਼ਦੂਰ ਹੈ, ਨਾ ਕੰਮ ਪੱਕਾ ਨਾ ਆਮਦਨ ਪੱਕੀ, ਆਪਣੇ ਹੀ ਘਰ ਦਾ ਖਰਚਾ ਬੜੀ ਮੁਸ਼ਕਲ ਨਾਲ ਚੱਲਦਾ ਹੈ। ਤੇ ਦੋਸਤੋ, ਜੋ ਆਪਣੇ ਘਰ ਦਾ ਪਾਲਣ ਪੋਸ਼ਣ ਨਹੀਂ ਕਰ ਸਕਦਾ, ਉਹ ਇੱਕ ਨਵੀਂ ਔਰਤ ਦਾ ਖਰਚਾ ਕਿਵੇਂ ਚਲਾਏਗਾ? ਦੂਜੇ ਪਾਸੇ Sarbjit Kaur ਦੀ ਆਪਣੀ ਇੱਥੇ ਜ਼ਿੰਦਗੀ Punjab ਵਿੱਚ ਬਹੁਤ ਵਧੀਆ ਸੀ। ਉਸ ਦਾ ਪਤੀ ਇੰਗਲੈਂਡ ਗਿਆ ਹੋਇਆ ਸੀ। ਉਹ ਆਪਣੇ ਦੋ ਬੱਚਿਆਂ ਨਾਲ ਪਿੰਡ ਵਿੱਚ ਵਧੀਆ ਤਰੀਕੇ ਨਾਲ ਰਹਿੰਦੀ ਸੀ। ਪਰ ਦੋਸਤੋ, ਜਦੋਂ ਇਨਸਾਨ ਗਲਤ ਰਾਹ ਤੇ ਕਦਮ ਰੱਖ ਲੈਂਦਾ ਹੈ ਤਾਂ ਆਪਣੀ ਜ਼ਿੰਦਗੀ ਤਾਂ ਉਹ ਆਪਣੀ ਬਣੀ ਬਣਾਈ ਜ਼ਿੰਦਗੀ ਨੂੰ ਤਬਾਹ ਕਰ ਬੈਠਦਾ ਹੈ। ਹੁਣ ਹਾਲਾਤ ਦੋਵੇਂ ਪਾਸੇ ਮੁਸ਼ਕਲਾਂ ਭਰੇ ਹਨ। ਹੁਣ ਖਬਰ ਆ ਰਹੀ ਹੈ Sarbjit Kaur ਆਪਣੇ Pakistan ਵਾਲੇ ਘਰ ਤੋਂ ਵੀ ਫਰਾਰ ਹੈ। ਕੁਝ ਤਾਂ ਉਹਨੂੰ ਲੋਕ ਪਰੇਸ਼ਾਨ ਕਰਦੇ ਹਨ ਤੇ ਕੁਝ ਕੁ ਪੁਲਿਸ ਪਰੇਸ਼ਾਨ ਕਰਦੀ ਹੈ ਪੁੱਛਗਿੱਛ ਲਈ। ਉੱਥੇ ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਨੇ ਧਰਮ ਦਾ ਅਪਮਾਨ ਕੀਤਾ ਹੈ ਤੇ ਇਸ ਤੇ ਇੰਡੀਆ ਵਿੱਚ ਵੀ ਪਰਚੇ ਚੱਲਦੇ ਹਨ ਜੋ ਬਲੈਕਮੇਲਿੰਗ ਆਦਿ ਦੇ ਹਨ। ਇਸ ਕਰਕੇ ਉਹ ਲੋਕ ਮੂੰਹ ਨਹੀਂ ਲਾਉਂਦੇ ਇਸ ਨੂੰ। ਉਹਨਾਂ ਦਾ ਕਹਿਣਾ ਹੈ ਜੇ ਸੰਭਵ ਹੋ ਸਕਿਆ ਤਾਂ ਅਸੀਂ ਇਸ ਨੂੰ ਹਰ ਹਾਲਤ ਵਿੱਚ ਇੰਡੀਆ ਵਾਪਸ ਭੇਜਾਂਗੇ। ਹੁਣ ਜੋ ਉਸਨੇ ਮੰਦਾ ਰਸਤਾ ਚੁਣਿਆ ਸੀ, ਉਸ ਨੂੰ ਭੁਗਤਣਾ ਪੈ ਰਿਹਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਕਈ ਵਾਰ ਚੱਲਦੀਆਂ ਗੱਲਾਂ, ਮੋਹ ਮਾਇਆ ਵਿੱਚ ਜਾਂ ਚੱਲਦੀ ਭਾਵਨਾ ਵਿੱਚ ਇਨਸਾਨ ਆਪਣਾ ਭਲਾ ਬੁਰਾ ਭੁੱਲ ਜਾਂਦਾ ਹੈ। ਆਖਿਰ 'ਚ ਇੱਕ ਗੱਲ ਦੋਸਤੋ, ਇਹ ਕਹਾਣੀ ਕੋਈ ਫਿਲਮ ਨਹੀਂ, ਇਹ ਇੱਕ ਜਿਉਂਦੇ ਜਾਗਦੇ ਪਰਿਵਾਰਾਂ ਦੀ ਬਰਬਾਦੀ ਹੈ। ਉਹ ਦਰਦ ਹੈ ਜੋ ਦੋਨੇ ਪਾਸਿਆਂ ਦੇ ਪਰਿਵਾਰ ਭੁਗਤ ਰਹੇ ਹਨ। ਹੋ ਸਕਦਾ ਹੈ ਕੁਝ ਲੋਕ ਕਹਿਣ ਇਹ ਉਸ ਦੀ ਨਿੱਜੀ ਜ਼ਿੰਦਗੀ ਸੀ, ਪਰ ਦੋਸਤੋ, ਜਦੋਂ ਅਸੀਂ ਗਲਤ ਰਾਹ ਚੁਣਦੇ ਹਾਂ, ਸਿਰਫ ਅਸੀਂ ਹੀ ਤਬਾਹ ਨਹੀਂ ਹੁੰਦੇ, ਸਾਡੇ ਨਾਲ ਜੁੜੇ ਹੋਏ ਕਈ ਲੋਕ ਹੋਰ ਵੀ ਬਰਬਾਦ ਹੋ ਜਾਂਦੇ ਹਨ। ਦੋਸਤੋ, ਦਿਲੋਂ ਇੱਕ ਬੇਨਤੀ, ਆਪਣੇ ਘਰ ਦੀ ਰੋਟੀ ਕਦੇ ਵੀ ਕਿਸੇ ਹੋਰ ਦੇ ਸੁਪਨਿਆਂ ਨਾਲ ਨਾ ਤੋਲੋ। ਚਮਕਦਾਰ ਚੀਜ਼ ਹਮੇਸ਼ਾ ਸੋਨਾ ਨਹੀਂ ਹੁੰਦੀ। ਜ਼ਿੰਦਗੀ ਵਿੱਚ ਹਮੇਸ਼ਾ ਉਹੀ ਰਾਸਤਾ ਅਪਣਾਉਣਾ ਚਾਹੀਦਾ ਹੈ ਜੋ ਸੱਚ, ਇਮਾਨਦਾਰੀ ਅਤੇ ਇੱਜ਼ਤ ਦਾ ਬਣਿਆ ਹੋਵੇ। ਜੇ ਤੁਹਾਡੇ ਇਹ ਗੱਲ ਦਿਲ ਵਿੱਚ ਵਸ ਗਈ, ਜੇ ਤੁਸੀਂ ਸਮਝਦੇ ਹੋ ਜ਼ਿੰਦਗੀ ਦੇ ਗਲਤ ਫੈਸਲੇ ਘਰ ਉਜਾੜ ਦਿੰਦੇ ਹਨ, ਤਾਂ ਇਹ ਵੀਡੀਓ ਨੂੰ Like, Share ਕਰੋ ਤੇ ਹੋਰ ਐਸੀ ਦਿਲ ਛੂਹਣ ਵਾਲੀਆਂ ਗੱਲਾਂ ਸੁਣਨ ਲਈ ਸਾਡੇ ਚੈਨਲ Kuchh Galan Dil Diyan ਨੂੰ Subscribe ਕਰਨਾ ਨਾ ਭੁੱਲੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।